ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my vlog. Hope so ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਬਿਲਕੁਲ ਠੀਕ ਹੈ। ਟਾਈਮ ਆ ਸਵੇਰ ਦੇ 10 ਵਜੇ ਤੱਕ। ਅੰਦਰੋਂ ਕਿਚਨ ਦਾ ਕੰਮ ਸਾਰਾ ਖਤਮ ਆ। ਹੁਣ ਆਈ ਆ ਵਾਸ਼ਿੰਗ ਏਰੀਆ ਵੀ। ਥੋੜ੍ਹੇ ਜਿਹੇ ਨਾ ਕਲਰਡ ਕੱਪੜੇ ਧੋਣੇ ਸੀ ਜਿਹਨਾਂ ਦਾ ਰੰਗ ਉਤਰਦਾ ਸੀ। ਧੋਣੇ ਤਾਂ ਕੱਲ੍ਹ ਸੀ ਸੰਡੇ ਨੂੰ, ਪਰ ਕੱਲ੍ਹ ਗੈਸਟ ਆ ਗਏ, ਫਿਰ ਮੈਥੋਂ ਧੋਤੇ ਨਹੀਂ ਗਏ। ਜਿੰਨੇ ਫੁੱਲੀ ਧੋਤੇ ਗਏ, ਉਹ ਸੁੱਕਣੇ ਪਾਤੇ ਸੀ। ਧੋਣੇ ਅੱਡ ਹੀ ਪੈਣੇ ਸੀ, ਚਾਹੇ ਮੈਂ ਅੱਜ ਧੋ ਲਾਂ, ਚਾਹੇ ਮੈਂ ਕੱਲ੍ਹ ਧੋ ਲਾਂਦੀ। ਇਹ ਹੁਣ ਧੋ ਰਹੀ ਹਾਂ। ਮੈਂ ਕਿਹਾ ਧੋ ਕੇ ਫੇਰ ਹੀ ਮੈਂ ਅੰਦਰ ਕੰਮ ਕਰੂੰਗੀ। ਅੰਦਰ ਆਪਦਾ ਬਾਥਰੂਮ ਡੀਪ ਕਲੀਨ ਕਰਨਾ, ਨਹਾਉਂਗੀ, ਉਸ ਤੋਂ ਬਾਅਦ ਰੈਸਟ ਕਰੂੰ, ਉਸ ਤੋਂ ਬਾਅਦ ਰੈਸਟ ਕਰਕੇ ਫੇਰ ਕੰਮ ਸ਼ੁਰੂ ਕਰੂੰ ਬਾਕੀ ਦੇ ਦੁਪਹਿਰ ਤੋਂ ਬਾਅਦ। ਇੱਕ ਵਾਰ ਤਾਂ ਨਾ ਕਿਚਨ ਦਾ ਕੰਮ ਇਸ ਵੇਲੇ ਖਤਮ ਕਰਕੇ ਮੈਨੂੰ ਐਂ ਹੁੰਦਾ ਵੀ ਮੈਂ ਰੈਸਟ ਕਰ ਲਾਂ, ਫਿਰ ਮੇਰੇ ਤੋਂ ਤਾਂ ਲਗਾਤਾਰ ਕੰਮ ਨਹੀਂ ਹੁੰਦੇ ਹੈਗੇ ਐਨੇ। ਛੋਲੂਆ ਵੇਚਦਾ ਫਿਰ ਛੋਲੂਆ ਟਾਈਮ ਆ ਗਿਆ, ਕਿਉਂਕਿ ਰੈਸਟ ਕਰੇ ਬਿਨਾਂ ਕੰਮ ਕਰਨੇ ਮੁਸ਼ਕਲ ਨੇ, ਬੈਕ ਪੇਨ ਬਹੁਤ ਜ਼ਿਆਦਾ ਹੋਣ ਲੱਗ ਜਾਂਦੀ ਹੈ। ਧੋ ਰਹੀ ਹਾਂ ਇੱਧਰ ਕੱਪੜੇ।
ਅੱਜ ਮਾਰਨਿੰਗ 'ਚ ਮੈਂ ਫਿਰ ਇਹ ਸੁੱਕੇ ਕੂੜੇ ਵਾਲੇ ਜਿਹੜੇ ਡਸਟਬਿਨ ਇਹ ਵੀ ਖਾਲੀ ਕੀਤੇ ਨੇ। ਇਹਨਾਂ ਵਿੱਚ ਸੁੱਕਾ ਕੂੜਾ ਹੁੰਦਾ, ਜਿਵੇਂ ਕੋਈ ਬਿਸਕਿਟ, ਨਮਕੀਨ, ਕੋਈ ਮਸਾਲਾ, ਚਾਹ ਪੱਤੀ ਦਾ ਪੈਕੇਟ ਖਾਲੀ ਹੋਇਆ, ਇਹ ਵਾਲੇ ਡਸਟਬਿਨ ਖਾਲੀ ਕਰਨੇ ਹੁੰਦੇ ਨੇ। ਜਦੋਂ ਭਰ ਜਾਂਦੇ ਨੇ ਇਹ, ਮੈਂ ਉਦੋਂ ਡਸਟਬਿਨ ਖਾਲੀ ਕਰਦੀ ਹਾਂ। ਪਰ ਜਿਹੜਾ ਗਿੱਲੇ ਕੂੜੇ ਵਾਲਾ ਡਸਟਬਿਨ ਆ ਕਿਚਨ 'ਚ ਹੁੰਦਾ, ਉਹ ਤਾਂ ਡੇਲੀ ਦਾ ਡੇਲੀ ਕੂੜਾ ਦੇਖੋ ਆਪਾਂ ਬਾਹਰ ਕੱਢਦੇ ਹਾਂ। ਇਹ ਇਹਨਾਂ ਲਈ ਸੁੱਕੇ ਕੂੜੇ ਲਈ ਡਰਮ ਲਗਾਇਆ ਹੋਇਆ ਬਾਹਰ, ਇਹ ਡਰਮ 'ਚ ਪਾ ਕੇ ਆਈ ਹਾਂ ਮੈਂ ਕਾਗਜ਼ ਸਾਰੇ। ਅਤੇ ਹੁਣ ਇੱਕ ਨਾ ਮੈਗੀ ਦਾ ਪੈਕੇਟ ਲੈ ਕੇ ਆਂਦਾ ਸੀਗਾ ਅਤੇ ਮੈਗੀ ਕੱਢ ਰਹੀ ਸੀ ਮੈਂ, ਕੰਟੇਨਰ ਵਿੱਚ ਕੱਢਣ ਵਾਲੀ ਸੀ। ਇਹ ਵੀ ਨਹੀਂ ਕੱਢੀ ਗਈ ਸੀ, ਕਈ ਦਿਨਾਂ ਤੋਂ ਘੋਲ ਸੀ। ਮੈਂ ਕਿਹਾ ਜਦੋਂ ਵੀ ਯੂਜ਼ ਕਰਨੀ ਹੁੰਦੀ ਆ, ਬਣਾਉਣੀ ਹੁੰਦੀ ਆ, ਤਾਂ ਫਿਰ ਡੱਬੇ 'ਚੋਂ ਇੱਕ ਸਲਾਈਸ, ਦੋ ਸਲਾਈਸ ਜਿੰਨੀ ਆਪਾਂ ਬਣਾਉਣੀ ਆ ਚੱਕੋ ਅਤੇ ਬਣਾਓ, ਹੈ ਨਾ। ਪੈਕੇਟ ਨੂੰ ਪਹਿਲਾਂ ਖੋਲ੍ਹੋ, ਫਿਰ ਉਹਨੂੰ ਅੱਛੀ ਤਰ੍ਹਾਂ ਸਿਕਿਉਰ ਕਰਕੇ ਰੱਖੋ ਡਬਲ ਵਗੈਰਾ ਚੜ੍ਹਾ ਕੇ। ਫਿਰ ਉਹ ਮੈਗੀ ਕਈ ਵਾਰ ਸਲਾਬ ਜਾਂਦੀ ਆ, ਚੀਜ਼ ਖਰਾਬ ਹੋ ਜਾਂਦੀ ਆ। ਡੱਬੇ ਵਿੱਚ ਪਾ ਦਿਓ ਤਾਂ ਆਪਣੀ ਚੀਜ਼ ਖਰਾਬ ਨਹੀਂ ਹੁੰਦੀ ਹੈਗੀ, ਵੇਸਟੇਜ ਤੋਂ ਬਚੀ ਰਹਿੰਦੀ ਹੈ।
ਕੱਪੜੇ ਧੋਣ ਤੋਂ ਬਾਅਦ ਹੁਣ ਆਈ ਹਾਂ ਬਾਥਰੂਮ ਸਾਫ਼ ਕਰਨ। ਜਿਹੜੇ ਕੰਮ ਨੇ ਨਾ ਲੇਡੀਜ਼ ਦੇ ਕਦੇ ਨਹੀਂ ਖਤਮ ਹੁੰਦੇ ਹੈਗੇ, ਸਾਰਾ ਦਿਨ ਚੱਲੀ ਜਾਂਦੇ, ਸਾਰਾ ਦਿਨ ਕਰੀ ਚੱਲੋ ਚਾਹੇ ਸਾਰਾ ਦਿਨ ਚੱਲੀ। ਇੱਧਰ ਸਿਰ ਵੀ ਬਹੁਤ ਦੁਖਣ ਲੱਗ ਗਿਆ ਇੱਕਦਮ, ਪਰ ਬਾਥਰੂਮ ਇੰਨਾ ਗੰਦਾ ਹੋਇਆ ਪਿਆ, ਹਰਕਤ ਆ ਰਹੀ ਸੀ, ਇੱਕ ਦਿਨ ਵੀ ਟਿਕਾਉਣ ਨੂੰ ਹੁਣ ਜੀਅ ਨਹੀਂ ਕਰਦਾ ਸੀਗਾ। ਦਵਿੰਦਰ ਦੀ ਆਦਤ ਆ, ਪੇਸਟ ਚੱਕਦੇ ਉੱਥੋਂ ਨੇ, ਰੱਖ ਐਂ ਦਿੰਦੇ ਨੇਗੇ। ਆਹ ਖਤਮ ਹੋਇਆ ਪੇਸਟ, ਇਹ ਨਹੀਂ ਸੁੱਟਦੇ। ਮੇਰਾ ਪੇਸਟ ਅਲੱਗ ਆ, ਮੈਂ ਯੂਜ਼ ਕਰਦੀ ਹਾਂ ਸੈਂਸੋਡੈਂਟ ਕੇ, ਕਿਉਂਕਿ ਸੈਂਸਟੀਵਿਟੀ ਹੈ ਮੇਰੇ ਦੰਦਾਂ ਵਿੱਚ। ਅਸੀਂ ਤਿੰਨ ਜਾਣੇ ਆ, ਬਾਥਰੂਮ ਯੂਜ਼ ਕਰਦੇ ਹਾਂ, ਤਿੰਨ ਹੀ ਪੇਸਟ ਹੁੰਦੇ ਨੇ। ਬੇਟਾ ਯੂਜ਼ ਕਰਦਾ ਗਲਿਸਟਰ, ਇਹ ਵੀ ਖਤਮ ਹੋਣ ਵਾਲਾ, ਪਤਾ ਨਹੀਂ ਖਤਮ ਹੀ ਹੈ ਇਹਦੇ ਵਿੱਚ। ਹੁਣ ਇਹੀ ਹੈ ਨਾ, ਜਿੰਨੇ ਜੀਅ ਘਰ 'ਚ ਉਨੇ ਤੁਹਾਡੇ ਅਲੱਗ-ਅਲੱਗ ਪੇਸਟ, ਸਾਬਣਾਂ, ਸ਼ੈਂਪੂ। ਸਾਬਣ ਸ਼ੈਂਪੂ ਤਾਂ ਅਸੀਂ ਇੱਕ ਯੂਜ਼ ਕਰਦੇ ਹਾਂ, ਪੇਸਟ ਪਰ ਸਾਡੇ ਅਲੱਗ-ਅਲੱਗ ਨੇ ਸਾਰਿਆਂ ਦੇ। ਧੋਲਾ ਬਾਥਰੂਮ, ਬਾਥਰੂਮ ਧੋ ਕੇ ਨਹਾਉਂਗੀ, ਫਿਰ ਫ੍ਰੀ ਹੋਊਂਗੀ।
ਟਾਈਮ ਹੋ ਰਿਹਾ 2 ਵਜੇ, 2 ਵੱਜਣ ਵਾਲੇ ਨੇ। ਸਿਰ ਇੰਨਾ ਦੁਖ ਰਿਹਾ ਸੀ, ਮੈਂ ਘੰਟਾ ਸੌਂ ਗਈ ਸੀ ਵੀ ਉੱਠਿਆ ਮੈਂ 1:30 ਵਜੇ। ਉੱਠ ਕੇ ਲੰਚ ਬਣਾਇਆ। ਲੰਚ ਵਿੱਚ ਕੁਛ ਨਹੀਂ ਬਣਾਇਆ, ਆਹ ਬਣਾਇਆ ਚਣਾ ਸੈਲਡ, ਬਲੈਕ ਚਨੇ ਦਾ ਸੈਲਡ। ਇਹਦੇ ਵਿੱਚ ਪਾਇਆ ਪਿਆਜ਼, ਟਮਾਟਰ, ਖੀਰਾ, ਸ਼ਿਮਲਾ ਮਿਰਚ। ਪਿਆਜ਼ ਮੈਂ ਭੁੰਨ ਕੇ ਪਾਇਆ, ਪਿਆਜ਼ ਮੈਨੂੰ ਕੱਚਾ ਬਿਲਕੁਲ ਵੀ ਨਹੀਂ ਪਸੰਦ। ਖੀਰਾ, ਸ਼ਿਮਲਾ ਮਿਰਚ, ਟਮਾਟਰ ਮੈਂ ਕੱਚਾ ਪਾ ਲਿਆ, ਵਿੱਚ ਚਾਟ ਮਸਾਲਾ ਪਾ ਲਿਆ, ਚਣੇ ਗਰਮ ਕਰ ਲਏ। ਬਹੁਤ ਜ਼ਿਆਦਾ ਟੇਸਟ ਲੱਗਦਾ। ਬਸ ਮੈਨੂੰ ਕੱਚਾ ਪਿਆਜ਼ ਬਿਲਕੁਲ ਨਹੀਂ ਖਾਣਾ ਪਸੰਦ। ਉਹ ਪਸੰਦ ਹੈ ਵਾਈਟ ਚਨੇ ਹੋਣ, ਕਾਲੇ ਚਨੇ ਹੋਣ। ਜਦੋਂ ਵੀ ਮੈਂ ਸਬਜ਼ੀ ਬਣਾਉਣੀ ਨਾ ਚਨਿਆਂ ਦੀ, ਮੈਂ ਇੱਕ ਡੱਬੀ ਭਰ ਕੇ ਫਰੀਜ਼ਰ 'ਚ ਰੱਖ ਦਿੰਦੀ ਚਨਿਆਂ ਦੀ। ਕਦੋਂ ਵੀ ਭੁੱਖ ਲੱਗੇ ਜਾਂ ਕਦੇ ਲੰਚ ਬਣਾਉਣ ਦਾ ਟਾਈਮ ਨਾ ਹੋਵੇ, ਤਾਂ ਇਸ ਤਰ੍ਹਾਂ ਚਨਾ ਚਾਟ ਬਣਾ ਕੇ ਖਾ ਲਓ। ਹੈਲਦੀ ਵੀ ਖਾਂਦੇ ਆ, ਪੇਟ ਵੀ ਪੂਰਾ ਭਰ ਜਾਂਦਾ, ਬਹੁਤ ਟੇਸਟੀ ਵੀ ਲੱਗਦਾ।
ਅੱਜ ਮੇਰੇ ਕੋਲ ਕੋਈ ਖਾਸ ਕੰਮ ਨਹੀਂ ਸੀਗਾ ਅਤੇ ਸਿਰ ਦੁਖਣ ਕਰਕੇ ਮੈਂ ਕੁਛ ਜ਼ਿਆਦਾ ਹੈਵੀ ਕੰਮ ਮੈਂ ਲਿਆ ਵੀ ਨਹੀਂ। ਇਸ ਕਰਕੇ ਮੈਂ ਥੋੜ੍ਹਾ ਜਿਹਾ ਕੰਮ ਹਲਕਾ ਜਿਹਾ ਲਾਈਟ ਹੀ ਚੁਣਿਆ। pantry ਨਾ ਸੈੱਟ ਕਰਨ ਵਾਲੀ ਪਈ ਸੀ, ਡਰੋਰਸ ਵਿੱਚ ਕਾਫੀ ਜ਼ਿਆਦਾ ਸਮਾਨ ਪਿਆ ਸੀਗਾ, ਜੋ ਮੈਨੂੰ ਐਂ ਲੱਗ ਰਿਹਾ ਸੀ ਵੀ ਕੋਈ ਚੀਜ਼ ਮੇਰੀ ਨਿਗ੍ਹਾ 'ਚ ਨਾ ਆਈ ਹੋਵੇ ਜਾਂ ਕੋਈ ਪੁਰਾਣੀ ਚੀਜ਼ ਹੁੰਦੀ ਹੈ, ਬਹੁਤ ਪਹਿਲਾਂ ਦੀ ਯੂਜ਼ ਨਾ ਕਰੀ ਹੋਵੇ, ਕੋਈ ਚੀਜ਼ ਐਕਸਪਾਇਰਡ ਨਾ ਹੋਵੇ, ਖਰਾਬ ਨਾ ਹੋ ਗਈ ਹੋਵੇ। ਇਸ ਕਰਕੇ ਮੈਂ ਅੱਜ ਆਹ ਵਾਲਾ ਡਰੋਰ ਸੈੱਟ ਕਰ ਰਹੀ ਸੀਗੀ। ਨਾਲੇ ਤਾਂ ਸਮਾਨ ਸਾਰਾ ਦੇਖੋ ਆਪਣੀ ਨਿਗ੍ਹਾ 'ਚ ਆ ਜਾਂਦਾ। ਕਈ ਵਾਰ ਕੋਈ ਚੀਜ਼ ਪਈ ਰਹਿ ਜਾਂਦੀ ਹੈ ਪਿੱਛੇ ਜਾਂ ਨੀਚੇ, ਆਪਾਂ ਨੂੰ ਨਹੀਂ ਪਤਾ ਲੱਗਦਾ ਵੀ ਆਹ ਆਪਣੇ ਕੋਲ ਪਈ ਆ, ਆਪਾਂ ਹੋਰ ਮੰਗਵਾ ਲੈਂਦੇ ਹਾਂ, ਹੋਰ ਲੈ ਆਉਂਦੇ ਹਾਂ, ਤਾਂ ਉਹ ਚੀਜ਼ ਫਿਰ ਆਪਣੀ ਵੇਸਟ ਜਾਂਦੀ, ਖਰਾਬ ਹੋ ਜਾਂਦੀ ਆ। ਇਸ ਕਰਕੇ ਮੈਂ ਸੋਚਿਆ ਵਾਲਾ ਡਰੋਰ ਸੈੱਟ ਕਰਨ ਨਾਲ ਸਮਾਨ ਸਾਰਾ ਸੈੱਟ ਹੋ ਜਾਊਗਾ। ਕੁਛ ਚੀਜ਼ਾਂ ਇਹੋ ਜਿਹੀਆਂ ਨੇ ਜਿਹੜੇ ਕੰਟੇਨਰਸ 'ਚ ਪਾ ਕੇ ਰੱਖਣ ਵਾਲੀਆਂ ਨੇ, ਉਹ ਪਾ ਦੂੰ ਕੰਟੇਨਰਸ 'ਚ, ਕੁਛ ਜਗ੍ਹਾ ਖਾਲੀ ਹੋ ਜੂਗੀ ਅਤੇ ਆਪਣਾ ਸਮਾਨ ਖਰਾਬ ਹੋਣ ਤੋਂ ਬਚ ਰਹਿੰਦਾ। ਇਕੱਲਾ ਇਹ ਨਹੀਂ ਹੁੰਦਾ ਕਿ ਬਾਜ਼ਾਰ 'ਚੋਂ ਸਮਾਨ ਆਪਾਂ ਸਿਰਫ ਲਿਆਉਣਾ ਹੀ ਹੁੰਦਾ, ਖਰੀਦਣਾ ਹੁੰਦਾ। ਆਪਾਂ ਜੈਂਟਸ ਤੋਂ ਸਮਾਨ ਮੰਗਵਾ ਲੈਂਦੇ ਹਾਂ, ਲਿਆ ਦਿੰਦੇ ਨੇ, ਆਪਾਂ ਨੂੰ ਕਦੇ ਜਵਾਬ ਨਹੀਂ ਦਿੰਦੇ। ਉਹਨਾਂ ਨੂੰ ਜ਼ਿੰਮੇਵਾਰੀ ਹੈ ਘਰੇ ਰਾਸ਼ਨ ਲਿਆ ਕੇ ਦੇਣਾ, ਪਰ ਇੱਕ ਔਰਤ ਦੀ ਜ਼ਿੰਮੇਵਾਰੀ ਵੀ ਹੁੰਦੀ ਹੈ ਕਿ ਉਹ ਰਾਸ਼ਨ ਨੂੰ ਟਾਈਮ ਸਿਰ ਸੰਭਾਲਣਾ, ਟਾਈਮ 'ਤੇ ਉਹਨੂੰ ਯੂਜ਼ ਕਰਨਾ, ਖਰਾਬ ਹੋਣ ਤੋਂ ਬਚਾਉਣਾ, ਐਕਸਪਾਇਰ ਹੋਣ ਤੋਂ ਬਚਾਉਣਾ, ਕਿ ਇਹ ਤੋਂ ਪਹਿਲਾਂ ਕਿ ਐਕਸਪਾਇਰ ਹੋਵੇ, ਖਰਾਬ ਹੋਵੇ, ਉਦੋਂ ਪਹਿਲਾਂ ਪਹਿਲਾਂ ਆਪਾਂ ਹਰ ਇੱਕ ਚੀਜ਼ ਯੂਜ਼ ਕਰ ਲਈਏ। ਇਸ ਕਰਕੇ ਆਪਣੀ pantry ਅਤੇ ਆਪਣਾ ਰਾਸ਼ਨ ਜਿੱਥੇ ਵੀ ਪਿਆ ਹੁੰਦਾ, ਜ਼ਰੂਰ ਹਫ਼ਤੇ 'ਚ, 10 ਦਿਨਾਂ 'ਚ, 15 ਦਿਨਾਂ 'ਚ ਇੱਕ ਵਾਰ ਜ਼ਰੂਰ ਚੈੱਕ ਕਰਨਾ ਚਾਹੀਦਾ ਸਾਰਾ ਕੁਛ। ਅਤੇ ਆਪਾਂ ਨੂੰ ਉਹਦੇ ਵਿੱਚ ਸਮਾਨ ਦੀ ਲੋੜ ਹੈਗੀ ਚਾਹੇ ਨਹੀਂ ਹੈਗੀ, ਪਰ ਇੱਕ ਵਾਰ ਕੱਢ ਕੇ ਸਮਾਨ ਸਾਰਾ ਚੈੱਕ ਕਰੋ। ਕੋਈ ਨਾ ਕੋਈ ਚੀਜ਼ ਜ਼ਰੂਰ ਇਹੋ ਜਿਹੀ ਮਿਲੂਗੀ ਜਿਹੜੀ ਆਪਣੀ ਨਿਗ੍ਹਾ ਤੋਂ ਲੁਕੀ ਰਹਿ ਗਈ ਹੋਵੇ। ਇਹਨਾਂ ਬਾਕਸ ਰੱਖੇ ਹੋਏ ਸੀ ਮੈਂ ਉਹ ਡਰੋਰ ਦੇ ਵਿੱਚ। ਬਾਕਸ ਕੱਢਣਾ ਈਜ਼ੀ ਹੋ ਜਾਂਦਾ, ਬਾਹਰ ਜਾ ਕੇ ਇੱਕ ਇੱਕ ਚੀਜ਼ ਕੱਢਣੀ ਔਖੀ ਹੋ ਜਾਂਦੀ ਆ। ਫਿਰ ਇਹ ਬਾਕਸ ਦੇ ਵਿੱਚ ਕੁਛ ਇਹੋ ਜਿਹੇ ਪੈਕੇਟ ਸੀ ਜਿਹੜੇ ਆਪਾਂ ਡੱਬੇ 'ਚ ਪਾ ਤਾਂ ਦਿੰਦੇ ਹਾਂ ਸਮਾਨ, ਪਰ ਕੁਛ ਬਚ ਜਾਂਦਾ, ਡੱਬਾ ਭਰ ਜਾਂਦਾ, ਬਚ ਜਾਂਦਾ ਸਮਾਨ, ਉਹ ਸਟਿੱਲ ਪੈਕੇਟ 'ਚ ਬਚ ਰਹਿੰਦਾ। ਰਬੜਾਂ ਚੜਾਈਆਂ ਹੋਈਆਂ ਸੀ। ਮੈਂ ਸਾਰਾ ਅੱਜ ਸੈੱਟ ਕਰ ਰਹੀ ਸੀ। ਨਾਲੇ ਮੈਂ ਕਿਹਾ ਡਰੋਰ ਦੀ ਸਫਾਈ ਹੋ ਜੂਗੀ, ਨਾਲੇ ਸਮਾਨ ਪਤਾ ਲੱਗ ਜੂ ਕੀ ਕੁਛ ਹੈਗਾ। ਦੇਖੋ, ਕਾਫੀ ਇਹੋ ਜਿਹਾ ਸਮਾਨ ਸੀ ਜਿਹੜਾ ਨਿਕਲਿਆ, ਜਿਹੜਾ ਮੈਨੂੰ ਲੱਗਦਾ ਸੀ ਮੈਂ ਉਹਨਾਂ ਦੇ ਕੰਟੇਨਰ 'ਚ ਪਾ ਦਾਂ, ਕਿਉਂਕਿ ਥੋੜ੍ਹੇ ਥੋੜ੍ਹੇ ਸ਼ੀਸ਼ੀਆਂ ਖਾਲੀ ਹੋ ਗਈਆਂ, ਥੋੜ੍ਹਾ ਥੋੜ੍ਹਾ ਸਮਾਨ ਪੈਕੇਟ ਸੀ ਵੀ ਮੈਨੂੰ ਐਂ ਸੀ ਪੈਕੇਟਸ ਖਾਲੀ ਹੋ ਜਾਣ, ਜਗ੍ਹਾ ਵੀ ਬਚੇ ਅਤੇ ਆਪਣਾ ਸਮਾਨ ਵੀ ਖਰਾਬ ਨਾ ਹੋਵੇ।
ਇਹ 'ਚ ਜੀਰਾ ਪਿਆ ਥੋੜ੍ਹਾ ਜਿਹਾ, ਉਹ ਪੈਕਟ ਖਾਲੀ ਕੀਤਾ, ਬੂੰਦੀ ਪਈ ਸੀ, ਉਹ ਪੈਕਟ ਖਾਲੀ ਕੀਤਾ। ਇਹ ਮੈਂ ਪਾ ਰਹੀ ਹਾਂ ਚਾਹ ਪੱਤੀ। ਚਾਹ ਪੱਤੀ ਨਾ ਅਸੀਂ ਘਰ ਦੋ ਤਰ੍ਹਾਂ ਦੀ ਵਰਤਦੇ ਹਾਂ। ਇਹ ਹੈਗੀ ਬਾਗ ਬੱਕਰੀ ਚਾਹ। ਇਹ ਬਾਗ ਬੱਕਰੀ ਮੈਂ ਅਤੇ ਦਵਿੰਦਰ ਯੂਜ਼ ਕਰਦੇ ਹਾਂ, ਕਿਉਂਕਿ ਅਸੀਂ ਥੋੜ੍ਹੀ ਚਾਹ ਤੇਜ਼ ਪੀਂਦੇ ਹਾਂ, ਕੜਕ ਪੀਂਦੇ ਹਾਂ, ਅਤੇ ਮੰਮੀ ਤਾਂ ਦੁੱਧ 'ਚ ਪੱਤੀ ਵਾਂਗੂ ਪੀਂਦੇ ਨੇ, ਉਹ ਪੱਤੀ ਘੱਟ ਪਾਉਂਦੇ ਨੇ। ਇੱਕ ਅਸੀਂ ਯੂਜ਼ ਕਰਦੇ ਹਾਂ ਤਾਜ਼ਾ ਜਾਂ ਕੋਈ ਹੋਰ ਲਿਆਉਂਦੇ ਹੁੰਦੇ ਹੈਗੇ। ਸਾਨੂੰ ਬਾਗ ਬੱਕਰੀ ਅਸੀਂ ਇੱਕ ਵਾਰ ਛੋਟਾ ਸੈਂਪਲ ਚੈੱਕ ਕੀਤਾ ਸੀ, ਟੇਸਟ ਕਰਿਆ ਸੀ, ਸਾਨੂੰ ਅੱਛੀ ਲੱਗੀ, ਫਿਰ ਅਸੀਂ ਬਾਗ ਬੱਕਰੀ ਲੈ ਕੇ ਆਉਂਦੇ, ਉਹਦਾ ਫਲੇਵਰ ਸਾਨੂੰ ਬਹੁਤ ਅੱਛਾ ਲੱਗਦਾ। ਅਤੇ ਕੁਛ ਇਹੋ ਜਿਹਾ ਸਮਾਨ ਸੀ ਜੋ ਕੰਟੇਨਰ 'ਚ ਡੱਬਿਆਂ 'ਚ ਪਾਉਣ ਵਾਲਾ ਸੀਗਾ, ਉਹ ਪਾਤਾ। ਪੈਕਟਸ ਖਾਲੀ ਹੋ ਗਏ, pantry 'ਚ ਕੁਛ ਖਾਲੀ ਹੋਈ ਅਤੇ ਹੁਣ ਰੱਖ ਰਹੇ ਹਾਂ ਵਾਪਿਸ ਸਾਰਾ ਸੈੱਟ ਕਰਕੇ। ਕਾਫੀ ਜ਼ਿਆਦਾ ਸਪੇਸ ਖਾਲੀ ਹੋ ਗਈ ਜੀ ਪੈਕਟਸ ਕੱਢਣ ਨਾਲ। ਨਾਲ ਆਪਾਂ ਨੂੰ ਦੇਖੋ ਪਤਾ ਵੀ ਲੱਗ ਗਿਆ ਮੈਨੂੰ ਵੀ ਆਹ ਕੁਛ ਮੇਰੇ ਕੋਲ ਪਿਆ। ਇੱਕ ਦੋ ਚੀਜ਼ਾਂ ਇਹੋ ਜਿਹੀਆਂ ਸੀ ਜਿਹੜੀਆਂ ਮੈਂ ਸਟਿਲ ਭੁੱਲੀ ਬੈਠੀ ਸੀ ਵੀ ਉਹ ਮੈਂ ਮੰਗਾਈਆਂ ਨਹੀਂ ਹੈਗੀਆਂ, ਖਤਮ ਸੀ ਮੇਰੇ ਕੋਲ, ਉਹ ਮੰਗਵਾਉਣ ਵਾਲੀਆਂ ਸੀਗੀਆਂ। ਅਤੇ ਨਿਚਲੇ ਡਰੋਰ ਵਿੱਚ ਵੀ ਇਹੀ ਕੁਛ ਹੈ। ਇਹ 'ਚ ਸਮਾਨ ਘੱਟ ਹੈ। ਇਹ 'ਚ ਉਹ ਸਮਾਨ ਹੁੰਦਾ ਜਿਹੜਾ ਬਹੁਤ ਘੱਟ, ਬਹੁਤ ਕਦੇ ਚਾਹੀਦਾ, ਜਿਵੇਂ ਸੁੱਕੀਆਂ ਮਿਰਚਾਂ ਨੇ, ਲਾਲ ਮਿਰਚਾਂ ਸੁਕਾਈਆਂ ਹੋਈਆਂ ਪੈਕਟਸ 'ਚ ਪਾਈਆਂ ਪਈਆਂ, ਜਾਂ ਗੁਲਾਬ ਦੇ ਫੁੱਲਾਂ ਦੀਆਂ ਪੱਤੀਆਂ ਨੇ, ਮਖਾਣਿਆਂ ਦਾ ਪੈਕਟ ਆ, ਹੈ ਨਾ, ਬੂੰਦੀ ਦੇ ਪੈਕਟ ਆ। ਇਹ ਸਾਰਾ ਸਮਾਨ ਕੱਢਦੀ ਹਾਂ, ਇਹ ਵੀ ਡਰੋਰ ਸਾਫ਼ ਹੋ ਜੂਗਾ। ਇੱਧਰ ਵੀ ਮੈਨੂੰ ਪਤਾ ਲੱਗ ਜੂ ਵੀ ਕੀ ਕੁਛ ਇਹਦੇ ਵਿੱਚ ਹੈਗਾ ਗਾ ਕੱਢਣ ਵਾਲਾ, ਕੀ ਕੁਛ ਰੱਖਣ ਵਾਲਾ। ਡਰੋਰ ਹੋ ਗਿਆ ਸੈੱਟ ਔਰ ਇੰਨੀ ਜਗ੍ਹਾ ਮੈਨੂੰ ਖਾਲੀ ਵੀ ਮਿਲ ਗਈ, ਕਿਉਂਕਿ ਮੈਂ ਪੈਕਟਸ ਰੀਫਿਲ ਕਰਤੇ, ਪੈਕਟਸ ਖਾਲੀ ਹੋ ਗਏ। ਇਹ ਸਾਰੇ ਲੈਫਟ ਓਵਰ ਪੈਕਟਸ ਨੇ, ਉੱਪਰ ਮੈਂ ਉੱਧਰ ਰਬੜਾਂ ਚੜਾਈਆਂ ਹੋਈਆਂ ਨੇ, ਜਿਹੜਾ ਸਮਾਨ ਬਚ ਗਿਆ। ਅਤੇ ਨਿਚਲਾ ਡਰੋਰ ਕਰਿਆ, ਇਹ 'ਚ ਵੀ ਕੁਛ ਇਸ ਤਰ੍ਹਾਂ ਦਾ ਸਮਾਨ ਹੁੰਦਾ। ਇਹ ਵੀ ਹੋ ਗਿਆ ਸੈੱਟ। ਇਹ ਆਲਰੇਡੀ ਸੈੱਟ ਹੀ ਹੁੰਦਾ, ਡੱਬਿਆਂ ਵਾਲਾ ਸਮਾਨ ਤਾਂ ਸੈੱਟ ਹੀ ਹੁੰਦਾ, ਕਿਉਂਕਿ ਡੱਬੇ ਚੀਜ਼ ਕੱਢੋ, ਡੱਬਾ ਉਵੇਂ ਵਾਪਸ ਮੈਂ ਰੱਖ ਦਿੰਦੀ ਹਾਂ। ਇਹਦੇ ਵਿੱਚ ਹੈਗੀ ਚੀਨੀ, ਮਿਰਚ ਦਾ ਅਚਾਰ। ਆਹ ਵਾਲੇ ਵਰਤਮਾਨ ਵਿੱਚ ਹੈਗਾ ਲਾਲ ਮਿਰਚ ਦਾ ਅਚਾਰ, ਪਿੱਛੇ ਉਹ ਵਾਲੇ ਵਰਤਮਾਨ ਵਿੱਚ ਹੈਗਾ ਅੰਬ ਦਾ ਅਚਾਰ। ਆਹ ਡੱਬੇ 'ਚ ਪਈ ਹੈ ਮੈਗੀ, ਉੱਪਰ ਉਹ ਡੱਬੇ 'ਚ ਵੀ ਛੋਟੇ ਛੋਟੇ ਪਾਊਚ ਨੇ, ਕਿਉਂਕਿ ਹੱਥ ਨਹੀਂ ਜਾਂਦਾ ਨਾ ਉੱਪਰ, ਉੱਪਰ ਫਿਰ ਡੱਬਾ ਉਤਾਰ ਲਈ ਤਾਂ ਈਜ਼ੀਲੀ ਉਤਰ ਜਾਂਦਾ, ਇੰਨੀ ਉੱਪਰ ਦਿਖਦਾ ਨਹੀਂ ਕੀ ਸਮਾਨ ਪਿਆ। ਇਸ ਕਰਕੇ ਇੱਥੇ ਫਿਰ ਡੱਬਾ ਬੋਕਸ ਹੀ ਲਗਾਇਆ ਹੋਇਆ ਉਹ ਵਾਲਾ ਪਿੱਛੇ। ਆਹ ਵਾਲੇ ਖਾਨੇ 'ਚ ਹੈਗੀਆਂ ਦਾਲਾਂ, ਸਾਰੀਆਂ ਦਾਲਾਂ, ਚਣੇ, ਇੱਧਰ ਨਮਕ, ਮਿਰਚ, ਹਲਦੀ, ਗਰਮ ਮਸਾਲਾ, ਇਸ ਤਰ੍ਹਾਂ ਦੀਆਂ ਚੀਜ਼ਾਂ। ਨੀਚੇ ਆ ਗਈਆਂ ਪਕੌੜੀਆਂ, ਨੂਡਲਸ, ਪਾਸਤਾ, ਮੈਕਰੋਨੀ, ਸੇਵੀਆਂ, ਬੇਸਣ, ਮੈਦਾ, ਚਾਹ ਪੱਤੀ, ਪੀਨਟਸ, ਮੂੰਗਫਲੀ। ਆਹ ਖਿਚੜੀ ਵਾਲੇ ਚਾਵਲ, ਖੀਰ ਖਿਚੜੀ ਵਾਲੇ, ਪੋਹਾ, ਬਾਸਮਤੀ ਰਾਈਸ, ਇਸ ਤਰ੍ਹਾਂ ਦੀਆਂ ਚੀਜ਼ਾਂ ਇਹਦੇ ਵਿੱਚ ਦਾਲਾਂ ਆ ਗਈਆਂ। ਇਹ ਉੱਪਰਲੀ ਡੱਬਿਆਂ ਵਾਲੇ ਸ਼ੈਲਫਸ ਮੇਰੇ ਆਲਵੇਜ਼ ਸੈੱਟ ਹੀ ਰਹਿੰਦੇ ਹੁੰਦੇ, ਪਰ ਆਹ ਵਾਲੇ ਡਰੋਰਸ ਦੇ ਵਿੱਚ ਬਹੁਤ ਜ਼ਿਆਦਾ ਖਲਾਰਾ ਪੈਂਦਾ, ਇਹ ਸੈੱਟ ਕਰਨੇ ਪੈਂਦੇ ਨੇ।
3:30 ਦਾ ਟਾਈਮ ਹੋ ਗਿਆ। ਇੱਧਰ ਮੈਂ ਰੱਖਿਆ ਚਾਹ ਬਣਨੀ। ਸਿਰ ਇੰਨਾ ਦੁਖ ਰਿਹਾ, ਇੰਨਾ ਦੁਖ ਰਿਹਾ ਨਾ, ਐਡਾ ਭੈੜਾ ਸਿਰ ਦਰਦ ਹੁੰਦਾ ਨਾ, ਦਵਾਈ ਨਾਲ ਉਹ ਠੀਕ ਨਹੀਂ ਹੁੰਦਾ। ਹੁਣ ਨਾ ਮੈਂ ਕਦ ਦੀ ਵੇਟ ਕਰੀ ਜਾਂਦੀ ਸੀ ਵੀ ਹਟ ਜਾਊਗਾ। ਮੈਂ ਦੁਪਹਿਰੇ ਘੰਟਾ ਲੇਟ ਵੀ ਗਈ, ਨੀਂਦ ਨਹੀਂ ਮੈਨੂੰ ਆਈ ਹੈਗੀ, ਬਸ ਠੀਕ ਆ, ਉਹ ਲੇਟੀ ਰਹੀ ਆ, ਪਰ ਸਿਰ ਜਦ ਤੱਕ ਦਵਾਈ ਨਾਲ ਸਿਰ ਨਹੀਂ ਹਟਦਾ ਹੈਗਾ ਦੁਖਣਾ, ਐਡਾ ਢੀਠ ਆ, ਪਤਾ ਨਹੀਂ ਕਿਹੋ ਜਿਹਾ ਸਿਰ ਆ। ਘੰਟਾ ਬੰਦਾ ਪੈ ਵੀ ਗਿਆ, ਮੈਂ ਆਰਾਮ ਵੀ ਕਰ ਲਿਆ। ਫੋਨ ਵੀ ਅੱਜ ਮੈਂ ਨਾ ਮਾਤਰ ਹੀ ਦੇਖਿਆ, ਬਿਲਕੁਲ ਮੈਂ ਨਿਗਾਹ ਨਹੀਂ ਲਾਈ ਫੋਨ 'ਤੇ, ਪਰ ਦਵਾਈ ਲਈ ਬਿਨਾਂ, ਜਦ ਤੱਕ ਦਵਾਈ ਨਹੀਂ ਨਾ ਅੰਦਰ ਲੰਘਾਉਂਦੇ ਹੈਗੇ, ਸਿਰ ਨਹੀਂ ਹਟਦਾ ਹੈਗਾ ਦੁਖਣੋਂ। ਇੱਧਰ ਬਣ ਰਹੀ ਹੈ ਚਾਹ, ਕਾਲੀ ਕਾਲੀ ਚਾਹ। ਮੇਰੇ ਮੰਮੀ ਪੇਕੇ ਵਾਲੀ ਕਾਲੀ ਚਾਹ ਜਮਾਂ ਹੀ ਨਹੀਂ ਪਸੰਦ ਕਰਦੇ ਹੈਗੇ। ਮੈਨੂੰ ਕਹਿਣਗੇ, ਹਾਏ ਹਾਏ ਕੁੜੇ, ਤੂੰ ਤਾਂ ਲਾਲ ਲਾਲ ਚਾਹ ਕਰ ਰੱਖੀ ਆ, ਮੈਂ ਐਂ ਕਹਿ ਦੇਣਗੇ। ਫਿਰ ਜੇ ਉਹਨਾਂ ਲਈ ਮੈਂ ਚਾਹ ਕਰਾਂ, ਦੁੱਧ ਵਾਲੀ ਕਰਦੀ ਹੁੰਦੀ ਹਾਂ। ਮੈਂ ਤੇ ਦਵਿੰਦਰ ਤੇਜ਼ ਪੱਤੀ ਪੀਂਦੇ ਹਾਂ, ਅਸੀਂ ਦੋਨੇ ਤਾਂ ਬਹੁਤ ਤੇਜ਼ ਪੱਤੀ ਪੀਂਦੇ ਹਾਂ। ਬਹੁਤ ਜ਼ਿਆਦਾ ਤੇਜ਼ ਵੀ ਨਹੀਂ, ਥੋੜ੍ਹੀ ਜਿਹੀ ਕੜਕ ਦੀ ਚਾਹ ਵਧੀਆ ਲੱਗਦੀ ਆ। ਰੰਗ ਵੀ ਲਾਲੀ ਤੇ ਹੋਵੇ ਨਾ, ਪੱਤੀ ਵੀ ਤੇਜ਼ ਹੋਵੇ, ਕੜਕ ਜਿਹੀ ਹੋਵੇ, ਫਿਰ ਸਵਾਦ ਲੱਗਦੀ ਆ। ਮੈਂ ਆਈ ਇੱਧਰ ਬਾਹਰ ਵਾਲੇ ਸਟੋਰ ਰੂਮ 'ਚ, ਮੈਂ ਖੋਲ੍ਹੀ ਹੋਈ ਅਲਮਾਰੀ। ਮੈਂ ਨਾ ਇੱਕ ਰਜਾਈ ਦਾ ਗਲਾਫ ਵਾਸ਼ ਕੀਤਾ ਸੀ, ਇੱਕ ਰਹਿ ਗਿਆ ਸੀ ਉੱਦਣ, ਉਹ ਰੱਖਣ ਆਈ। ਮੈਂ ਕਿਹਾ ਚੱਲ ਇੱਕ ਗਲਾਫ ਪਿੱਛੇ ਕਿੱਥੇ ਬੈੱਡ ਖੋਲੂੰਗੀ ਉੱਪਰ, ਉਹ ਰੱਖਣ ਆਈ ਹਾਂ। ਨਾਲ ਨਾਲ ਮੈਂ ਸੈਟਿੰਗ ਕਰ ਰਹੀ ਹਾਂ ਇਹਨਾਂ ਵਿੱਚ ਕੀ ਕੁਛ ਪਿਆ। ਮੈਂ ਚੱਲ ਨਿਗਾਹ 'ਚ ਇੱਕ ਵਾਰ ਸਮਾਨ ਆ ਜਾਏ ਕੀ ਕੁਛ ਪਿਆ ਗਾ। ਗਰਮੀ ਵਾਲੇ ਬੈੱਡ ਸ਼ੀਟਸ, ਖੇਸ, ਉੱਪਰ ਲੈਣ ਵਾਲੀ ਸ਼ੀਟ ਆ, ਉਹ ਬੈੱਡ ਸ਼ੀਟ ਨਹੀਂ ਹੈਗੀ, ਉਹ ਰੱਖੀਆਂ ਹੋਈਆਂ ਨੇ। ਆਹ ਵੀ ਸਾਰੇ ਗਰਮੀਆਂ ਵਾਲੀ ਸ਼ੀਟਸ ਨੇ। ਆਹ ਰਜਾਈ ਦਾ ਕਾਟਨ ਦਾ ਗਲਾਫ ਆ, ਪਹਿਲਾਂ ਕਾਟਨ ਦੇ ਗਲਾਫ ਲੈਂਦੇ ਹੁੰਦੇ ਸੀ ਨਾ। ਇਹਦੇ ਨਾਲ ਦੀ ਇੱਕ ਤਾਂ ਮੈਂ ਬੈੱਡ ਸ਼ੀਟ ਬਣਾ ਲਈ ਸੀ ਡਬਲ ਬੈੱਡ ਦੀ ਲਾਸਟ ਗਰਮੀਆਂ ਵਿੱਚ, ਤੁਸੀਂ ਦੇਖੀ ਹੋਵੇ, ਮੈਂ ਵਿਛਾਉਣੀ ਹੁੰਦੀ ਆ। ਇੱਕ ਗਲਾਫ ਹਜੇ ਸਟਿਲ ਪਿਆ ਗਾ, ਇੱਕ ਦੀ ਇੱਕ ਬੈੱਡ ਸ਼ੀਟ ਪੂਰੀ ਬਣ ਗਈ, ਇੱਕ ਹਜੇ ਵੀ ਬਚਿਆ ਪਿਆ। ਪਹਿਲਾਂ ਕਾਟਨ ਦੇ ਲੈਂਦੇ ਹੁੰਦੇ ਸੀ, ਹੁਣ ਤਾਂ ਗਰਮੀ ਚੱਲ ਪਈ।
ਮੈਂ ਨਾ ਇੱਥੇ ਸਟੋਰ ਵਿੱਚ ਮੰਜਾ ਖੜ੍ਹਾ ਕੀਤਾ ਹੋਇਆ ਸੀਗਾ, ਉਹ ਮੈਂ ਡਾਹ ਲਿਆ ਮੰਜਾ। ਮੰਜੇ 'ਤੇ ਮੈਂ ਸਮਾਨ ਕੱਢ ਰਹੀ ਹਾਂ। ਮੈਂ ਕਿਹਾ ਚੱਲ ਕਬਰਡ ਬਹਾਨੇ ਨਾਲ ਸੈੱਟ ਵੀ ਹੋ ਜੂਗੀ ਅਤੇ ਸਮਾਨ ਦੀ ਸੈਟਿੰਗ ਹੋ ਜੂਗੀ, ਆਪਦੇ ਆਪ ਨੂੰ ਪਤਾ ਲੱਗ ਜੂ ਕਿਹੜੀ ਚੀਜ਼ ਕਿੱਥੇ ਆ। ਹੁਣ ਜਿਵੇਂ ਇਹ 'ਚ ਗਰਮੀਆਂ ਵਾਲੀਆਂ ਸ਼ੀਟਸ ਪਈਆਂ ਨੇ, ਮੈਨੂੰ ਪਤਾ ਲੱਗ ਗਿਆ ਵੀ ਇੱਥੇ ਸ਼ੀਟਸ ਪਈਆਂ ਨੇ, ਲੋੜ ਹੋ ਗਈ ਤਾਂ ਇੱਥੋਂ ਮੈਂ ਚੱਕ ਲੂੰਗੀ। ਜਦੋਂ ਸਰਦੀ ਆਉਂਦੀ ਆ ਉਦੋਂ ਗਰਮੀਆਂ ਵਾਲੇ ਮੈਂ ਬਿਸਤਰੇ ਇੱਧਰ ਰੱਖ ਦਿੰਦੀ ਹਾਂ, ਜਿਵੇਂ ਗਰਮੀਆਂ ਵਾਲੇ ਉੱਪਰ ਲੈਣ ਵਾਲੀਆਂ ਸ਼ੀਟਸ ਹੋ ਗਈ, ਖੇਸ ਹੋ ਗਈ, ਕੋਈ ਦਰੀ ਹੋ ਗਈ। ਅਤੇ ਜਦੋਂ ਹੁਣ ਸਰਦੀ ਜ਼ਿਆਦਾ ਤਾਂ ਸਰਦੀਆਂ ਵਾਲੇ ਰੱਖ ਜੂੰ, ਗਰਮੀਆਂ ਵਾਲੇ ਕੱਢ ਕੇ ਲੈ ਜੂੰ। ਬਸ ਇਹ ਅਲਮਾਰੀ ਹੁਣ ਆਈ ਬਿਸਤਰਿਆਂ ਵਾਸਤੇ ਰੱਖੀ ਹੋਈ, ਕਿਉਂਕਿ ਡੇਲੀ ਵੇਅਰ ਵਾਲੇ ਕੱਪੜੇ ਤਾਂ ਇੰਨੀ ਦੂਰ ਆਪਾਂ ਰੱਖ ਨਹੀਂ ਸਕਦੇ। ਬਾਕੀ ਉੱਧਰ ਅੰਦਰ ਕਬਰਡਸ ਬਣੀਆਂ ਹੋਈਆਂ ਨੇ, ਜੋ ਲੋੜ ਹੀ ਨਹੀਂ ਹੈਗੀ ਅਲਮਾਰੀ ਦੇ ਅੰਦਰ।
ਆਹ ਦੋ ਰਜਾਈਆਂ ਨਾ ਮੈਂ ਇੱਦਾਂ ਇਹਦੇ ਵਿੱਚ ਪਿੱਲੋ ਕਵਰ 'ਚ ਪਾ ਕੇ ਰੱਖੀਆਂ ਹੋਈਆਂ ਨੇ। ਇਹ ਬਹੁਤ ਹੀ ਹਲਕੀਆਂ ਰਜਾਈਆਂ ਜੈਪੁਰੀ, ਘੱਟ ਠੰਡ 'ਚ ਬਿਨਾਂ ਕਵਰ ਤੋਂ ਲੈ ਸਕਦੇ, ਜ਼ਿਆਦਾ ਠੰਡ 'ਚ ਉੱਪਰ ਗਲਾਫ ਚੜ੍ਹਾ ਲਈ, ਬਿਲਕੁਲ ਰਜਾਈ ਵਾਂਗੂ ਬਣ ਜਾਂਦਾ, ਬਿਲਕੁਲ ਠੰਡ ਨਹੀਂ ਲੱਗਦੀ। ਇਹ ਵੀ ਮੇਰੇ ਦਾਜ ਵਾਲੀਆਂ ਨੇ, ਇਹ ਮੈਂ ਇਹਦੇ ਵਿੱਚ ਰੱਖੀਆਂ ਹੋਈਆਂ ਨੇ, ਪਿੱਲੋ ਕਵਰਸ ਦੇ ਵਿੱਚ ਹੀ ਰੱਖੀਆਂ ਹੋਈਆਂ ਪਾ ਕੇ, ਇਹਦੇ ਵਿੱਚ ਹੀ ਆ ਜਾਂਦੀਆਂ ਨੇ, ਬਹੁਤ ਪਤਲੀਆਂ ਹੀ ਨੇ ਇਹ।
ਇਸ ਵਾਰ ਮੈਂ ਕੁਛ ਰਜਾਈਆਂ ਦੇ ਗਿਲਾਫ, ਗਰਮ ਚਾਦਰਾਂ ਉੱਪਰ ਦੀਵਾਨ ਵਿੱਚ ਪਾਤੀਆਂ। ਪਹਿਲਾਂ ਮੈਂ ਇੱਥੇ ਅਲਮਾਰੀ ਵਿੱਚ ਹੀ ਰੱਖਦੀ ਹੁੰਦੀ ਸੀ, ਪਰ ਹੁਣ ਮੈਨੂੰ ਐਂ ਲੱਗਿਆ ਵੀ ਅਲਮਾਰੀ ਬਹੁਤ ਜ਼ਿਆਦਾ ਭਰ ਜਾਂਦੀ ਹੈ। ਉੱਪਰ ਦੀਵਾਨ ਜਗ੍ਹਾ ਪਈ ਸੀ, ਮੈਂ ਦੀਵਾਨ 'ਚ ਪਾਈ ਗਰਮ ਚਾਦਰਾਂ, ਪਹਿਲਾਂ ਮੈਂ ਇੱਥੇ ਰੱਖੀਆਂ ਹੋਈਆਂ ਸੀਗੀਆਂ। ਅਤੇ ਅਲਮਾਰੀ ਦੀ ਹੋ ਗਈ ਸੈਟਿੰਗ ਸਾਰੇ, ਜਿੰਨੀ ਕੁ ਖਰਾਬ ਸੀ ਸੈੱਟ ਕਰਤੀ। ਇਹ ਹੈਗਾ ਸਾਡਾ ਸਟੋਰ। ਸਟੋਰ ਬਿਨਾਂ ਆਪਾਂ ਨੂੰ ਸਰਦਾ ਨਹੀਂ ਗਾ। ਖਾਲੀ ਪੀਪੀਆਂ ਨੇ, ਕਈ ਵਾਰ ਕੋਈ ਮੰਗਣ ਆ ਜਾਂਦਾ ਜਾਂ ਕੋਈ ਜਿਵੇਂ ਅੱਗੇ ਦਾਲ ਵਗੈਰਾ ਆਊਗੀ, ਦਾਲ ਵਗੈਰਾ ਕੁਛ ਪਾਉਣੀ ਜਾਂ ਕੋਈ ਪ੍ਰੋਗਰਾਮ ਉਹ ਕੰਮ ਆ ਜਾਂਦੀਆਂ ਨੇ। ਸਾਰਾ ਸਮਾਨ ਇਸ ਤਰ੍ਹਾਂ ਦਾ ਐਕਸਟਰਾ, ਗੱਦੇ ਹੋ ਗਏ, ਬਾਲਟੀਆਂ ਹੋ ਗਈਆਂ, ਟੋਕਰਾ ਹੋ ਗਿਆ। ਆਹ ਵਾਲਾ ਟੇਬਲ ਆ, ਆਹ ਵਾਲਾ ਟੇਬਲ ਅਸੀਂ ਜਦੋਂ ਰੈਨੋਵੇਸ਼ਨ ਕੀਤੀ, ਸਿਰਫ ਆਹ ਟੇਬਲ ਦੇ ਉੱਪਰ ਸਾਡਾ ਚੁੱਲ੍ਹਾ ਹੁੰਦਾ ਸੀਗਾ। ਜਿੱਥੇ ਹੁਣ ਸਾਡਾ ਪ੍ਰੈਸ ਵਾਲਾ ਟੇਬਲ ਸੇਮ ਜਗ੍ਹਾ ਤੋਂ ਉਹਦਾ ਸਟੋਰ 'ਚ, ਇਹਦੇ ਉੱਪਰ ਸਾਡਾ ਚੁੱਲ੍ਹਾ ਹੁੰਦਾ ਸੀ। ਨੀਚੇ ਮੈਂ ਰੱਖੇ ਹੁੰਦੇ ਸੀਗੇ ਭਾਂਡੇ, ਕੁੱਕਰ ਵਗੈਰਾ, ਪੈਨ, ਕੜਾਹੀਆਂ, ਇਹੋ ਜਿਹੇ ਇਹੋ ਜਿਹੇ ਵੱਡੇ ਵੱਡੇ ਭਾਂਡੇ ਰੱਖੇ ਹੋਏ ਸੀਗੇ ਯੂਜ਼ ਕਰਨ ਵਾਸਤੇ। ਇਹ ਟੇਬਲ ਨੇ ਸਾਨੂੰ ਬਹੁਤ ਬਹੁਤ ਕੰਮ ਦਿੱਤਾ, ਬਹੁਤ ਜ਼ਿਆਦਾ ਕੰਮ ਦਿੱਤਾ। ਇੱਧਰ ਆ ਗਈਆਂ ਪੇਟੀਆਂ। ਆਹ ਵਾਲੀ ਮੇਰੀ ਪੇਟੀ ਹੈ, ਜੋ ਸਾਲ 'ਚ ਇੱਕ ਦੋ ਵਾਰ, ਵੱਧ ਤੋਂ ਵੱਧ ਤਿੰਨ ਵਾਰ ਖੁੱਲ੍ਹਦੀ ਹੋਊ ਬਸ। ਇੱਧਰ ਆ ਗਏ ਟਰੰਕ ਸਾਡੇ ਸੱਸ ਨੂੰਹਾਂ ਦੇ, ਇੱਕ ਪਾਸੇ ਨੂੰਹ ਦੇ ਪਏ ਨੇ, ਇੱਕ ਪਾਸੇ ਸੱਸ ਦੇ ਪਏ ਨੇ, ਦੋਨਾਂ ਦੇ ਬਰਾਬਰ ਬਰਾਬਰ ਪਏ ਨੇ। ਆਹ ਵਾਲੇ ਨਾ ਗੱਦੇ ਨਹੀਂ ਹੈਗੇ, ਆਹ ਵਾਲੇ ਹੈਗੇ ਨੇ, ਅਸੀਂ ਜਦੋਂ ਸੋਫਿਆਂ ਦੇ ਕੁਸ਼ਨ ਬਦਲਾਏ ਨੇ, ਜਿਹੜੇ ਵਿੱਚੋਂ ਕੁਸ਼ਨ ਨਿਕਲੇ ਸੀ ਨਾ ਪੁਰਾਣੇ ਸੋਫਟ ਕੁਸ਼ਨ ਸੀ ਉਹ ਤਿੰਨ ਅਤੇ ਤਿੰਨ ਕੁਸ਼ਨਸ ਜੋੜ ਕੇ ਅਸੀਂ ਇੱਦਾਂ ਇੱਕ ਗੱਦਾ ਟਾਈਪ ਹੀ ਬਣਵਾਇਆ ਹੋਇਆ। ਜੇ ਕਿਤੇ ਪ੍ਰੋਗਰਾਮ ਆ, ਨੀਚੇ ਲਗਾਉਣਾ ਤਾਂ ਇੱਦਾਂ ਬੈਠਣ ਦੇ ਕੰਮ ਆ ਜਾਂਦਾ। ਕੁਸ਼ਨਸ ਪਾਏ ਹੋਏ ਨੇ ਇਹਦੇ ਵਿੱਚ, ਉੱਪਰੋਂ ਡਬਲ ਡਬਲ ਕਵਰ ਚੜਾਏ ਹੋਏ ਨੇ। ਆਹ ਕੁਛ ਆ, ਬੱਚਿਆਂ ਦਾ ਸਾਈਕਲ ਹੋ ਗਿਆ। ਆਹ ਸਾਡਾ ਸਟੋਰ ਆ। ਟਾਈਮ ਹੋ ਰਿਹਾ 6 ਵਜੇ ਦਾ ਅਤੇ ਅੱਜ ਮੈਂ ਕੋਈ ਦਾਲ ਸਬਜ਼ੀ ਨਹੀਂ ਬਣਾਉਣੀ, ਫ੍ਰੀ ਹਾਂ, ਕਿਉਂਕਿ ਸਵੇਰੇ ਬਣਾਈ ਸੀ ਆਲੂ ਗੋਭੀ, ਕੁਛ ਉਹ ਪਈ ਆ, ਅਤੇ ਰਾਤ ਬਣਾਈ ਸੀ ਸਾਬਤ ਮੂੰਗੀ ਦਾਲ, ਉਹ ਵੀ ਪਈ ਹੈ। ਦੋ ਪਈਆਂ ਸਬਜ਼ੀਆਂ, ਜੇ ਹੋਰ ਬਣਾਉਂਗੀ ਫਿਰ ਇਹ ਦੋ ਵੇਸਟ ਜਾਣਗੀਆਂ, ਇਸ ਕਰਕੇ ਹੁਣ ਮੈਂ ਨਹੀਂ ਬਣਾਉਣੀ, ਇਹ ਫਿਨਿਸ਼ ਕਰਦੇ ਸਵੇਰੇ ਬਣਾਵਾਂਗੇ। ਇੱਧਰ ਮੈਂ ਆਈ ਹਾਂ ਸਾਬਤ ਮੂੰਗੀ ਦਾਲ ਕੱਢਣ। ਇਹ ਵੱਡੀ ਪੀਪੀ 'ਚ ਇੱਧਰ ਪਈ ਹੁੰਦੀ, ਸਾਡੇ ਘਰ ਦੀ ਦਾਲ ਹੈ ਇਹ। ਇਹ ਹੈਗੀ ਆ ਐਤਕੀ ਵਾਲੀ ਦਾਲ, ਅਸੀਂ ਰੱਖੀ ਨਹੀਂ, ਪਿਛਲੇ ਸਾਲ ਵਾਲੀ। ਇਸ ਵਾਰ ਇਹਨੂੰ 2 ਸਾਲ ਹੋ ਜਾਣਗੇ ਆਹ ਵਾਲੀ ਦਾਲ ਨੂੰ ਅਤੇ ਬਿਲਕੁਲ ਇਹ ਖਰਾਬ ਨਹੀਂ ਹੋਈ। ਅਸੀਂ ਇਹਦੇ ਵਿੱਚ ਨਾ ਗੋਲੀਆਂ ਪਾ ਦਿੰਦੇ ਹੁੰਦੇ ਹਾਂ। ਆਹ ਜਿਹੜੀ ਗੋਲੀਆਂ ਹੁੰਦੀਆਂ ਨਾ ਫਾਰਤ ਗੋਲੀਆਂ, ਮੈਂ ਤੁਹਾਨੂੰ ਵੀ ਦੱਸੀਆਂ ਹੋਈਆਂ ਨੇ, ਆਹ ਵਾਲੀ ਗੋਲੀਆਂ ਹੁੰਦੀਆਂ ਨੇ। ਇਹ ਮੈਂ ਡਾਇਰੈਕਟ ਇੱਦਾਂ ਹੀ ਪਾ ਕੇ ਰੱਖ ਦਿੰਦੀ ਹਾਂ, ਕਿਸੇ ਕੱਪੜੇ ਵਿੱਚ ਨਹੀਂ ਪਾਉਂਦੀ। ਆਪਾਂ ਕਿਸੇ ਪਤਲੇ ਮਲਮਲ ਦੇ ਕੱਪੜੇ ਵਿੱਚ ਵੀ ਪਾ ਕੇ ਰੱਖ ਸਕਦੇ, ਦਾਲ ਆਪਣੀ ਖਰਾਬ ਨਹੀਂ ਹੁੰਦੀ। ਪਰ ਜਦੋਂ ਦਾਲ ਕੱਢਣੀ, ਯੂਜ਼ ਕਰਨੀ, ਜ਼ਰੂਰ ਦੇਖੋ ਗੋਲੀ ਨਾ ਵਿੱਚ ਚਲੀ ਜਾਵੇ। ਆਹ ਡੱਬਾ ਭਰ ਕੇ ਮੈਂ ਇੱਕ ਰੱਖ ਲੈਂਦੀ ਹੁੰਦੀ ਉੱਧਰ।
ਨਾਲੇ ਲੈ ਕੇ ਆਈ ਹਾਂ ਲੌਂਗ ਇਲਾਇਚੀ ਪੀਸਣੀ ਆ, ਉਹ ਲੈ ਕੇ ਆਈ ਹਾਂ, ਇਹ ਵੀ ਪੀਸੂੰਗੀ ਆਹ ਵਾਲੇ ਜੱਗ ਵਿੱਚ। ਤੇ ਅੱਜ ਮੈਂ ਫਰੀ ਹਾਂ ਦਾਲ ਸਬਜ਼ੀ ਤੋਂ, ਵਾਕ ਵੀ ਨਹੀਂ ਮੈਂ ਹੋਈ ਹੈਗੀ, ਸਿਰ ਬਹੁਤ ਜ਼ਿਆਦਾ ਦੁਖ ਰਿਹਾ। ਹੁਣ ਹਾਰ ਕੇ ਦਵਾਈ ਲਈ ਹੈ। ਪਹਿਲਾਂ ਮੈਨੂੰ ਆਏਂ ਸੀ ਵੀ ਠੀਕ ਹੋ ਜੂ, ਠੀਕ ਹੋ ਜੂ, ਹੈ ਨਾ, ਫਿਰ ਜਦੋਂ ਠੀਕ ਨਹੀਂ ਹੁੰਦਾ ਫਿਰ ਦਵਾਈ ਲੈਣੀ ਪੈਂਦੀ ਮਜਬੂਰੀ 'ਚ। ਸੋ ਹੁਣ ਕਰਦੇ ਹਾਂ ਵੀਡੀਓ the and. Hope ਤੁਹਾਨੂੰ ਅੱਜ ਵਾਲੀ ਵੀਡੀਓ ਅੱਛੀ ਲੱਗੀ ਹੋਊਗੀ। ਵੀਡੀਓ ਅੱਛੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ। Till then, good bye and ਸਤਿ ਸ਼੍ਰੀ ਅਕਾਲ।